ਹਾਂਜੀ ਮੈਡਮ ਜੀ, ਆਹ ਸ਼ਹੀਦਾਂ ਨੂੰ ਅੱਜ ਤੁਸੀਂ ਸਜਦਾ ਕਰਨ ਆਏ ਹੋ, ਕੀ ਕਹੋ ਇਸ ਮੌਕੇ?
ਹਾਂਜੀ, ਇਹ ਜੀ ਇਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ, ਇਹਨਾਂ ਦੇ ਸਦਕੇ ਜਾਈਏ, ਅਸੀਂ ਦਿਲੋਂ ਸਲੂਟ ਕਰਦੇ ਹਾਂ। ਇਸੇ ਤਰ੍ਹਾਂ ਜਿਵੇਂ ਕਾਂਗਰਸ ਦੇ ਵਿੱਚ ਇੰਦਰਾ ਗਾਂਧੀ, ਉਹਨਾਂ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਦਿਲੋਂ ਗਰੀਬਾਂ ਦਾ ਬਹੁਤ ਕਰਦੇ ਸੀਗੇ। ਉਸ ਤਰ੍ਹਾਂ ਜੀ ਰਾਜੀਵ ਗਾਂਧੀ ਜੀ ਵੀ ਉੱਦਾਂ ਹੀ। ਤੇ ਹੁਣ ਤਾਂ ਦੇਖੋ ਆਪਣੇ ਪੈਦਲ ਯਾਤਰਾ ਕੀਤੀ ਆ ਰਾਹੁਲ ਗਾਂਧੀ ਨੇ, ਤੇ ਅਸੀਂ ਉਹਨਾਂ ਨੂੰ ਵੀ ਦਿਲੋਂ ਸਲੂਟ ਕਰਦੇ ਹਾਂ। ਦੇਖੋ ਕਿੰਨੀਆਂ ਕੁਰਬਾਨੀਆਂ ਦੇ ਰਹੇ ਨੇ, ਹਰ ਇੱਕ ਬੰਦੇ ਨੂੰ ਮਿਲ ਰਹੇ ਨੇ, ਹਰ ਇੱਕ ਲੇਡੀ ਨੂੰ ਪਿਆਰ ਸਤਿਕਾਰ ਨਾਲ ਮਿਲ ਰਹੇ ਨੇ। ਕੋਈ ਕਿਸੇ ਦੇ ਪਰਚਾ ਨਹੀਂ, ਕੋਈ ਕੁਛ ਨਹੀਂ। ਇੱਥੇ ਤਾਂ ਜੀ ਬਸ ਰਹਿਣਾ ਬੇਹਾਲ ਹੋਇਆ ਹੋਇਆ। ਜਿਹੜੀ ਹੁਣ ਸਰਕਾਰ ਆਈ ਹੋਈ ਆ, ਕਦੇ ਚੰਗੇ ਭਲੇ ਬੰਦੇ ਤੇ ਹੀ ਪਰਚਾ ਕਰੀ ਜਾਂਦੇ ਆ ਜੀ।
ਧੰਨਵਾਦ।
ਦੱਸੋ।
ਅਸੀਂ ਇਹਨਾਂ ਨੂੰ ਬਹੁਤ ਬਹੁਤ ਪ੍ਰਣਾਮ ਕਰਦੇ ਹਾਂ ਜੋ ਇਹਨਾਂ ਨੇ ਸ਼ਹੀਦੀਆਂ ਕੁਰਬਾਨੀਆਂ ਕੀਤੀਆਂ, ਪਰ ਲੋਕ ਉਹਨਾਂ ਨੂੰ ਭੁੱਲ ਚੁੱਕੇ ਆ, ਪਰ ਅਸੀਂ ਤਾਂ ਨਹੀਂ ਭੁੱਲੇ। ਸਾਡਾ ਤਾਂ ਏਰੀਆ, ਅਸੀਂ ਸਾਡਾ ਬਾਲਾ ਬਾਲ ਬੱਚਾ ਬੱਚਾ ਸਾਨੂੰ ਇਹਨਾਂ ਨੂੰ ਸਲੂਟ ਕਰਦਾ ਹੈ ਤੇ ਅਸੀਂ ਇਹਨਾਂ ਦੀਆਂ ਕੁਰਬਾਨੀਆਂ ਨੂੰ ਬਹੁਤ ਭੁਲਾ ਨਹੀਂ ਸਕਦੇ। ਪਰ ਇਦਾਂ ਸਾਡਾ ਦੇਸ਼ ਜਿਹੜਾ ਆ, ਇਹਦੇ ਨਾਲ ਹੀ ਸਾਡੇ ਮਾਣ ਵਾ, ਸਾਡਾ Punjab ਦਾ ਮਾਣ ਆ, ਸਤਿਕਾਰ ਕਰ ਰਹੇ ਅਸੀਂ।
ਧੰਨਵਾਦ।
ਹਾਂਜੀ।
ਹਾਂਜੀ ਪ੍ਰਧਾਨ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਜੀ ਦੀ ਸ਼ਹਾਦਤ ਤੇ ਸ਼ਹੀਦ ਭਗਤ ਸਿੰਘ ਜੀ ਨੂੰ ਸਜਦਾ ਕਰਨ ਆਏ ਹਾਂ, ਪ੍ਰਣਾਮ ਕਰਨ ਆਏ ਹਾਂ ਔਰ ਆ ਸਿੱਖਣ ਆਏ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਸਿੱਖਿਆ ਸੀਗੀਆਂ ਉਹਦੇ ਉੱਤੇ ਕੰਮ ਕਰਨ ਆਏ ਹਾਂ। ਜਿਹੜੀ ਇਕਜੁੱਟਤਾ ਦੀ ਉਹ ਗੱਲ ਕਰਦੇ ਸੀ, ਪੂਰੇ ਭਾਰਤ ਨੂੰ ਇਕੱਠੇ ਕਰਨ ਦੀ, ਜਾਤ ਪਾਤ ਤੋਂ ਉੱਪਰ ਉੱਠ ਕੇ ਅਮੀਰ ਗਰੀਬ ਦਾ ਫਰਕ ਜਿਹੜਾ ਉਹ ਖਤਮ ਕਰਿਆ ਚਾਹੁੰਦੇ ਸੀ। ਜਿੱਦਾਂ ਦਾ ਭਾਰਤ ਸ਼ਹੀਦ ਭਗਤ ਸਿੰਘ ਜੀ ਦੇਖਿਆ ਚਾਹੁੰਦੇ ਸੀਗੇ, ਹਜੇ ਵੀ ਜਿਹੜੀ ਉਹ ਸੋਚ ਆ ਉਹ ਪੂਰਨ ਨਹੀਂ ਹੋਈ। ਕੋਸ਼ਿਸ਼ ਕਰਾਂਗੇ ਅੱਜ ਇੱਥੇ ਆ ਕਸਮ ਖਾ ਕੇ ਜਾਂਦੇ, ਔਰ ਮੈਂ ਤਾਂ ਬੇਨਤੀ ਕਰੂੰਗਾ ਸਾਰਿਆਂ ਨੂੰ, ਜਿੰਨੇ ਜਣੇ ਵੀ ਆਉਂਦੇ ਆ, ਆ ਕਸਮ ਖਾ ਕੇ ਜਾਓ ਕਿ ਜਿਹੜਾ ਸ਼ਹੀਦ ਭਗਤ ਸਿੰਘ ਦੀ ਸੋਚ ਸੀਗੀ ਉਹਦੇ ਅਸੀਂ ਉੱਤੇ ਸਾਰਿਆਂ ਨੇ ਪਹਿਰਾ ਦੇਣਾ ਤੇ ਜਿਹੜਾ ਸਮਾਂ ਹੈਗਾ ਉਹ ਲੈ ਕੇ ਆਣਾ। ਇਹਦੇ ਉੱਤੇ ਮੈਂ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਮੋਬਾਈਲ ਨੂੰ ਅਸੀਂ ਪਿੱਛੇ ਛੱਡੀਏ, ਆਪਣੇ ਅੱਗੇ ਹੋ ਕੇ ਜਿਹੜੀ ਸੋਚ ਤੇ ਤੁਰਨਾ ਚਾਹੀਦਾ, ਭਾਰਤ ਦੀ ਇੱਕ ਗੱਲ ਕਰਨੀ ਚਾਹੀਦੀ ਹੈ, ਸਾਨੂੰ ਦੇਸ਼ ਨੂੰ ਕਿੱਦਾਂ ਤਰੱਕੀ ਤੇ ਰਾਹ ਤੇ ਲੈ ਕੇ ਜਾਣਾ, ਜਿਹੜਾ ਅਮੀਰ ਗਰੀਬ ਗਰੀਬ ਦਾ ਫਰਕ ਹੈ ਉਹ ਕਿੱਦਾਂ ਕੱਢਣਾ, ਉਹਦੇ ਉੱਤੇ ਅਸੀਂ ਆਪਣਾ ਸਾਰਾ ਕੰਮ ਕਰੀਏ।